ਕੰਧ ਕੋਈ ਵੀ ਨਹੀਂ ਗੀ ਬਚੀ ਹੈਗੀ।
ਯਾਰ ਕੰਧਾਂ ਤਾਂ ਉਹ ਬੰਦੇ ਦੀ ਸਾਰੀ ਜ਼ਿੰਦਗੀ 'ਚ ਬੰਦਾ ਮਿਹਨਤ ਕਰਕੇ ਸੋਚਦਾ ਵੀ ਮੇਰਾ ਮਕਾਨ ਇੱਕ ਬਣ ਜਾਵੇ, ਮੇਰਾ ਇੱਕ ਮਕਾਨ ਬਣ ਜਾਵੇ, ਹੈ ਨਾ।
ਬੜਾ ਦੋ ਤਿੰਨ ਦਿਨ ਮੈਨੂੰ ਬਹੁਤ ਖਾਸਾ ਜੀ, ਬਹੁਤ ਦੁੱਖ ਹੋਇਆ ਦੋ ਦੋ
ਸੰਗਤ ਜੀ, ਅਸੀਂ ਇਸ ਪਿੰਡ ਦੇ ਵਿੱਚ ਹਨਾ, ਇਹ ਸਾਡਾ ਦਸਵਾਂ ਪਰਿਵਾਰ ਆ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਆ, ਪਰ ਜਿੰਨੇ ਪਹਿਲੇ ਨੌ ਪਰਿਵਾਰ ਦੇਖੇ ਆ, ਨੌ ਪਹਿਲਾਂ ਸਾਨੂੰ ਤਾਂ ਇਹ ਲੱਗਦਾ ਵੀ ਉਹ ਸੀਰੀਅਸ ਆ, ਪਰ ਇਹ ਜਿਹੜਾ ਪਰਿਵਾਰ ਆ ਇਹ ਸਾਰਿਆਂ ਤੋਂ ਸੀਰੀਅਸ ਦੇਖ ਕੇ ਰੋਣਾ ਨਿਕਲਦਾ ਆ ਕਿ ਬਾਈ ਦੱਸਦਾ ਤਿੰਨ ਸਾਲ ਕੁਵੈਤ ਦੇ ਵਿੱਚ ਲਾ ਕੇ ਵੀਰ ਨੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਇਹ ਮਕਾਨ ਬਣਾਇਆ ਤੇ ਜਿਹੜਾ ਮਕਾਨ ਹੈ ਬਿਲਕੁਲ ਬਿਲਕੁਲ ਇਹ ਖਤਮ ਹੋ ਚੁੱਕਾ। ਸਾਰੇ ਲੈਂਟਰ ਨੂੰ ਤੇੜਾਂ ਆ ਚੁੱਕੀਆਂ, ਕੰਧਾਂ ਨੂੰ ਤੇੜਾਂ ਆ ਗਈਆਂ, ਫਰਸ਼ ਥੱਲੇ ਬਹਿ ਗਿਆ ਤੇ ਪਾਣੀ ਵੀ ਦੱਸਦੇ ਅਠਾਰਾਂ ਅਠਾਰਾਂ ਵੀਹ ਵੀਹ ਫੁੱਟ ਪਿਛਲੇ ਪਾਸੇ, ਕਿਉਂਕਿ ਮਕਾਨ ਵੀਰ ਨੇ ਬਹੁਤ ਉੱਚਾ ਬਣਾਇਆ ਸੀ। ਇਧਰ ਫਿਰ ਪਿਛਲਾ ਪਾਸਾ ਚ ਨੀਵਾਂ ਜ਼ਿਆਦਾ ਆ ਨਾ, ਬਾਰਾਂ ਪੰਦਰਾਂ ਫੁੱਟ ਨੀਵਾਂ ਆ।
ਹਾਂਜੀ ਹਾਂਜੀ।
ਤੇ ਉਦੋਂ ਪਾਣੀ ਇੱਥੇ ਤਾਂ ਨਹੀਂ ਆਇਆ ਹੁਣ ਕਿ ਆ ਗਿਆ ਜੀ ਇੱਥੇ ਵੀ?
ਚੜਿਆ ਇੱਥੋਂ ਤੱਕ ਪਾਣੀ ਆ, ਗਲੀ 'ਚ ਇੱਥੋਂ ਤੱਕ ਪਾਣੀ ਸੀਗਾ।
ਨਹੀਂ, ਇੱਥੇ ਹੈਗਾ ਸੀ ਪਾਣੀ।
ਅੱਛਾ, ਇਹ ਫਿਰ ਤਾਂ ਭਾਜੀ ਅਠਾਰਾਂ ਅਠਾਰਾਂ ਵੀਹ ਵੀਹ ਫੁੱਟ ਪਾਣੀ ਚੜ੍ਹ ਗਿਆ ਇੱਥੇ।
ਆ ਇੱਧਰ ਤੇ ਬਹੁਤ ਪਾਣੀ ਸੀਗਾ ਤੇ।
ਆਹ
ਹਾਂਜੀ, ਆ ਗਲੀ ਤੇ ਅਸੀਂ ਆਏ ਆ ਇੱਥੇ ਵੇਖਣ ਵੀ ਕੀ, ਕਿਉਂਕਿ ਅਸੀਂ ਡਰਦੇ, ਇਕੱਲਾ ਘਰ ਹੀਗਾ, ਡਰਦੇ ਅਸੀਂ ਉੱਧਰ ਦੂਜੇ ਘਰਾਂ 'ਚ ਸੁੱਤੇ ਹਾਂ, ਕਿਉਂਕਿ ਇਕੱਲਾ ਘਰ ਹੈ।
ਹਾਂਜੀ ਹਾਂਜੀ, ਕਿਉਂਕਿ ਭਾਜੀ ਹਲੇ ਤਾਂ ਮਕਾਨ ਇਹਨੂੰ ਬਣਾਏ ਨੂੰ ਵੀ ਥੋੜ੍ਹਾ ਟਾਈਮ ਹੋਇਆ ਲੱਗਦਾ ਨਾ
ਹਾਂਜੀ, ਥੋੜਾ ਚਿਰ ਹੀ ਹੋਇਆ। ਹਾਂਜੀ, ਉਹ ਬਾਅਦ ਚ ਅਸੀਂ ਅਗਲੇ ਦਿਨ ਆਏ, ਇੰਨੇ ਇੰਨੇ ਪਾਣੀ ਥਾਣੀ ਲੰਘ ਕੇ ਤੇ ਵੇਖਿਆ ਆ ਕੇ ਤੇ ਸਾਰੀਆਂ ਕੰਧਾਂ ਕੁੰਧਾਂ।
ਅੰਦਰ। ਭਾਜੀ ਫਿਰ ਥ- ਉਹ ਥੱਲੇ ਬਾਰਾਂ ਪੰਦਰਾਂ, ਉਹ ਤਾਂ ਅਠਾਰਾਂ ਵੀਹ ਫੁੱਟ ਦੇ ਲਗਭਗ ਪਾਣੀ ਇੱਥੇ ਤਾਂ ਫਿਰ ਪੈ ਚੜ੍ਹ ਗਿਆ ਨਾ।
ਹਾਂਜੀ, ਪਾਣੀ ਬਹੁਤ ਜ਼ਿਆਦਾ ਸੀਗਾ। ਹਾਂਜੀ,
ਫਿਰ ਤੁਸੀਂ ਹੁਣ ਸੌਂਦੇ ਕਿੱਥੇ ਭਾਜੀ?
ਅਸੀਂ ਇੱਥੇ ਗਲੀ 'ਚ ਹੀ ਡਾਏ ਹੁੰਦੇ ਜੋ ਮੰਜੇ। ਹਾਂਜੀ ਹਾਂਜੀ, ਉਹ ਆਂਦੇ
ਘਰ ਖਤਮ ਹੀ ਹੋ ਗਿਆ ਨਾ, ਡੈਮੇਜ ਹੋ ਗਿਆ।
ਘਰੇ ਵੜਦੇ ਨਹੀਂ ਤੇ
ਅੰਦਰ।
ਘਰ ਤੇ ਘਰ ਵਾ ਅੰਦਰ ਵੜਦਾ ਹੀ ਨਹੀਂ ਤੇ ਸਮਾਨ ਹੀ ਸਾਡਾ ਬਾਹਰੇ ਟੁੱਟ ਭੱਜ
ਜਿਹੜਾ ਵੀ ਆਉਂਦਾ ਉਹਦਾ ਅੰਦਰ ਨਾ ਵੜਿਓ।
ਅੱਛਾ ਜੀ, ਕਿਉਂਕਿ ਕ- ਅੰਦਰ ਦੇ ਹਾਲਾਤ ਇਦਾਂ ਆ, ਤੇੜਾਂ ਆ ਗਈਆਂ, ਸਾਰਾ ਮਕਾਨ
ਗਿਆ ਸੀ ਸਾਰਾ।
ਹਾਂਜੀ,
ਖਰਾਬ ਹੋ ਗਿਆ।
ਹਾਂਜੀ, ਸਮਾਨ ਵੀ ਬਾਹਰੇ ਗਲ ਗੁਲ ਗਿਆ, ਮੀਂਹ ਪੈਂਦੇ ਰਹੇ ਤੇ ਫਿਰ ਟੁੱਟ
ਸਾਡੇ ਤੇ ਸਾਰਾ ਹੀ।
ਕਿੰਨਾ ਚਿਰ ਹੋਇਆ ਭਾਜੀ ਮਕਾਨ ਬਣਾਏ ਨੂੰ ਇਹਨੂੰ?
ਸਾਰਾ ਸਮਾਨ ਵੀ ਸਾਡਾ।
ਇਹਨੂੰ ਹੋਏ ਆ ਨੌ ਕੁ ਮਹੀਨੇ ਹੋਏ ਆ।
ਅੱਛਾ, ਹਾਲੇ ਅੱਠ ਨੌ ਮਹੀਨੇ ਹੋਏ ਬਣਾਏ ਨੂੰ।
ਹਾਂਜੀ, ਮੈਂ ਲਾਏ ਸੀਗੇ ਕੁਵੈਤ, ਤਿੰਨ ਕੁ ਸਾਲ ਲਾਏ।
ਕੀ ਕੰਮ ਕਰਦੇ ਭਾਜੀ ਤੁਸੀਂ? ਅੱਛਾ, ਕੁਵੈਤ।
ਹਾਂਜੀ।
ਉਹ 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 ਉਸ ਕਮਾਈ ਦੇ ਨਾਲ ਤੁਸੀਂ ਬਣਾਇਆ ਨਾ ਮਕਾਨ ਇਹ?
ਹਾਂਜੀ, ਉਸ ਕਮਾਈ ਦੇ ਨਾਲ ਬਣਾਇਆ ਤੇ ਹੁਣ ਮੈਂ ਆਇਆ ਪੱਕਾ ਵੀ ਚੱਲ ਘਰ ਬਣ ਗਿਆ, ਮੇਨ ਘਰ ਹੀ ਹੁੰਦਾ ਬੰਦੇ ਦਾ ਪਰਿਵਾਰ ਤਾਂ।
ਹਾਂ, ਫਿਰ ਉੱਥੇ ਫਿਰ ਬੰਦਾ ਕਹਿੰਦਾ ਸਾਰੀ ਜ਼ਿੰਦਗੀ ਭਾਜੀ ਬੰਦੇ ਤੋਂ ਮਕਾਨ ਹੀ ਇੱਕ ਮਸੀ ਬਣਦਾ ਯਾਰ, ਹਨਾ।
ਹਾਂਜੀ, ਤੁਹਾਨੂੰ ਪਤਾ ਬਾਹਰ ਵੀ ਰਹਿਣਾ ਕਿਹੜਾ ਸੌਖਾ, ਪਰਿਵਾਰ ਤੋਂ ਬਿਨਾਂ, ਬੱਚਿਆਂ ਤੋਂ ਬਿਨਾਂ ਬਹੁਤ ਜ਼ਿਆਦਾ ਔਖਾ ਹੈ।
ਸਾਰੀ ਜ਼ਿੰਦਗੀ ਬੰਦਾ ਕੰਮ ਕਰਦਾ ਤਾਂ ਮਕਾਨ ਇੱਕ ਬਣਦਾ।
ਹੁਣ ਵੀਜ਼ਾ ਖਤਮ ਹੋ ਗਿਆ, ਫਿਰ ਆ ਗਿਆ ਵੀ ਚਲੋ ਮਕਾਨ ਬਣ ਗਿਆ, ਚਲੋ।
ਵਾਹ ਜੀ, ਹਾਂ ਜੀ, ਬਹੁਤ ਇਹ ਤਾਂ ਯਾਰ ਤੁਹਾਡੇ ਤਾਂ ਘਰ ਦਾ ਮੈਂ।
ਹਾਂ, ਘਰ ਬਣ ਗਿਆ ਤੇ ਉਹ ਅਜੇ ਆਇਆ ਹੀ ਮੈਂ ਪੰਜੀ ਤਰੀਕ ਨੂੰ ਆਇਆ।
ਇੱਕ ਦਿਨ ਹੀ ਪਹਿਲੋਂ ਆਇਆ ਵਾ।
ਹਾਂਜੀ, ਪਾਣੀ ਆ ਪਹਿਲਾਂ ਹੀ ਆਇਆ।
ਅੱਛਾ, ਜਿੱਦਣ ਪਾਣੀ ਆ ਤੋਂ ਇੱਕ ਦਿਨ ਪਹਿਲੇ ਤੁਸੀਂ ਆਏ ਬਾਹਰੋਂ ਹੈ?
ਹਾਂਜੀ, ਮੈਂ ਕਿਹਾ ਚੱਲ ਘਰ ਬਣ ਗਿਆ, ਹੁਣ ਆਪਣੇ ਪਰਿਵਾਰ 'ਚ ਰਹਾਂਗੇ ਤੇ ਚੱਲ ਆਪਣੀ ਜ਼ਿੰਦਗੀ
ਓਹੋ ਹੋ, ਚਲ ਕੋਈ ਨਹੀਂ ਬਾਈ, ਇਹ ਜੋ ਗੁਰੂ ਰਾਮਦਾਸ ਮਹਾਰਾਜ ਨੂੰ ਮਨਜ਼ੂਰ ਹੈ ਨਾ, ਉਹਨੇ ਪਤਾ ਨਹੀਂ ਉਹ ਉਹ ਇਹ 'ਚ ਵੀ ਕੋਈ ਭਲਾਈ ਆ, ਇਹ 'ਚ ਵੀ ਕੋਈ ਭਲਾਈ ਆ।
ਭਲਾ ਹੀ। ਹਾਂਜੀ ਹਾਂਜੀ, ਵੇਖਣ ਨੂੰ ਤੇ ਸਾਨੂੰ ਲੱਗਦਾ ਸਾਡੇ ਨਾਲ ਮਾੜਾ ਹੋਇਆ।
ਆਪਾਂ ਜੇ ਦੇਖ ਕੇ ਚੱਲੀਏ, ਇਹ ਆਪਾਂ ਨੂੰ ਬਿਲਕੁਲ ਕਦੇ ਲੱਗਦਾ ਸਾਨੂੰ ਵੀ ਮਹਾਰਾਜ ਨੇ ਸਾਡੇ ਨਾਲ ਅਹ, ਗਲਤ ਕੀਤਾ ਜਾਂ ਸਾਡਾ ਨੁਕਸਾਨ ਹੋਇਆ, ਪਰ ਇਹਦੇ ਵਿੱਚ ਵੀ ਸਾਡਾ ਜ਼ਰੂਰ ਕੋਈ ਨਾ ਕੋਈ ਭਲਾ ਹੀ ਹੁੰਦਾ ਆ ਤੇ ਸ਼ਾਇਦ ਆਪਾਂ ਸਮਾਂ ਪੈਣ ਤੇ ਬਾਅਦ 'ਚ ਸਾਨੂੰ ਇਸ ਚੀਜ਼ ਦੀ ਸਮਝ ਲੱਗੇ।
ਹਾਂਜੀ, ਮਾੜਾ। ਹਾਂਜੀ
ਤੇ ਆਪਾਂ ਦੇਖਦੇ ਅੰਦਰੋਂ ਵੀ ਮਕਾਨ ਤੁਹਾਡਾ ਦਾ ਜਿਹੜਾ ਨਾ ਵੀ।
ਪਾਣੀ ਬੜੇ
ਆਹ ਦੇਖ ਲੈਂਦੇ ਅੰਦਰ। ਅੱਛਾ ਭਾਜੀ, ਤੁਸੀਂ ਘਰ ਜਿਹੜਾ ਸਾਰਾ ਖਾਲੀ ਕਰ ਦਿੱਤਾ ਪੂਰਾ ਹਨਾ?
ਹਾਂਜੀ, ਅੰਦਰ ਉਹ ਡੇਢ ਦੋ ਦੋ ਫੁੱਟ,
ਉਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ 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 ਦੇਖੋ ਲੈਂਟਰ ਨੂੰ ਪੂਰੀ ਬਿਲਕੁਲ ਤੇੜ ਆ ਗਈ, ਘਰ ਖਤਮ ਹੋ ਗਿਆ ਡੈਮੇਜ।
ਡੇਢ ਦੋ ਦੋ ਫੁੱਟ ਉਹ।
ਇਹ ਅੰਦਰ ਵਿਚਾਰਿਆਂ ਦੇ ਵੜਨੇ ਨੂੰ ਵੀ ਹੁਣ ਭਾਜੀ ਇੰਨਾ ਪੈਸਾ ਲਾਉਣ ਤੋਂ ਬਾਅਦ ਵੀ ਘਰੋਂ ਬੇਘਰ ਹੋ ਗਿਆ ਹੈ ਨਾ।
ਬਿਲਕੁਲ ਬਿਲਕੁਲ।
ਇੱਥੇ ਕਈ ਢਾਈ ਢਾਈ ਕਰੋੜ ਦੀਆਂ ਕੋਠੀਆਂ ਵਾਲੇ ਜਿਹੜੇ ਆ ਕਹਿੰਦੇ ਲੱਖ ਦੀ, ਇੱਕ ਕਰੋੜ ਤੋਂ ਕੋਠੀ ਸ਼ੁਰੂ ਹੋ ਕੇ ਢਾਈ ਕਰੋੜ ਤੱਕ ਪਹੁੰਚ ਗਈਆਂ ਜਿਨ੍ਹਾਂ ਦੀਆਂ, ਉਹ ਉਹ ਰੌਲਾ ਪਾਉਂਦੇ।
ਹਾਂਜੀ।
ਪਰ ਆਹ ਫਰਸ਼ ਦੇਖੋ ਕਿੱਦਾਂ ਯਾਰ ਬਹਿ ਗਿਆ। ਆਹ ਤਾਂ ਯਾਰ ਬਈ ਕਮਰਿਆਂ ਦੀ ਦੇਖੋ ਤੇੜਾ ਕਿੱਦਾਂ ਆ ਗਈ। ਓਏ ਹੋਏ ਵਾਹਿਗੁਰੂ ਵਾਹਿਗੁਰੂ।
ਆਹ ਵੇਖੋ, ਸਾਰੀ ਕੰਧ ਕੋਈ ਵੀ ਨਹੀਂ ਗੀ ਬਚੀ ਹੈਗੀ।
ਯਾਰ ਕੰਧਾਂ ਤਾਂ ਉਹ ਬੰਦੇ ਦੀ ਸਾਰੀ ਜ਼ਿੰਦਗੀ 'ਚ ਬੰਦਾ ਮਿਹਨਤ ਕਰਕੇ ਸੋਚਦਾ ਵੀ ਮੇਰਾ ਮਕਾਨ ਇੱਕ ਬਣ ਜਾਵੇ, ਮੇਰਾ ਇੱਕ ਮਕਾਨ ਬਣ ਜਾਵੇ, ਹੈ ਨਾ।
ਬੜਾ ਦੋ ਤਿੰਨ ਦਿਨ ਮੈਨੂੰ ਬਹੁਤ ਖਾਲਸਾ ਜੀ, ਬਹੁਤ ਦੁੱਖ ਹੋਇਆ ਦੋ ਦੋ
ਸੰਗਤ ਜੀ, ਅਸੀਂ ਇਸ ਪਿੰਡ ਦੇ ਵਿੱਚ ਹਨਾ, ਇਹ ਸਾਡਾ ਦਸਵਾਂ ਪਰਿਵਾਰ ਆ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ। ਪਰ ਜਿੰਨੇ ਪਹਿਲੇ ਨੌ ਪਰਿਵਾਰ ਦੇਖੇ ਆ, ਨੌ ਪਹਿਲਾਂ ਸਾਨੂੰ ਤਾਂ ਇਹ ਲੱਗਦਾ ਵੀ ਉਹ ਸੀਰੀਅਸ ਆ, ਪਰ ਇਹ ਜਿਹੜਾ ਪਰਿਵਾਰ ਆ ਇਹ ਸਾਰਿਆਂ ਤੋਂ ਸੀਰੀਅਸ ਹੈ। ਦੇਖ ਕੇ ਰੋਣਾ ਨਿਕਲਦਾ ਆ ਕਿ ਬਾਈ ਦੱਸਦਾ ਤਿੰਨ ਸਾਲ ਕੁਵੈਤ ਦੇ ਵਿੱਚ ਲਾ ਕੇ ਵੀਰ ਨੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਇਹ ਮਕਾਨ ਬਣਾਇਆ ਤੇ ਜਿਹੜਾ ਮਕਾਨ ਆ ਬਿਲਕੁਲ ਬਿਲਕੁਲ ਇਹ ਖਤਮ ਹੋ ਚੁੱਕਾ। ਸਾਰੇ ਲੈਂਟਰ ਨੂੰ ਤੇੜਾਂ ਆ ਚੁੱਕੀਆਂ, ਕੰਧਾਂ ਨੂੰ ਤੇੜਾਂ ਆ ਗਈਆਂ, ਫਰਸ਼ ਥੱਲੇ ਬਹਿ ਗਿਆ ਤੇ ਪਾਣੀ ਵੀ ਦੱਸਦੇ ਅਠਾਰਾਂ ਅਠਾਰਾਂ ਵੀਹ ਵੀਹ ਫੁੱਟ ਪਿਛਲੇ ਪਾਸੇ, ਕਿਉਂਕਿ ਮਕਾਨ ਵੀਰ ਨੇ ਬਹੁਤ ਉੱਚਾ ਬਣਾਇਆ ਸੀ। ਇਹ ਤੋਂ ਜਿਹੜਾ ਪਿਛਲਾ ਪਾਸਾ ਆ ਉਹ ਪੰਦਰਾਂ ਕੁ ਫੁੱਟ ਵੈਸੇ ਨੀਵਾਂ ਆ, ਉਹ ਤੋਂ ਉੱਪਰ ਤਿੰਨ ਚਾਰ ਫੁੱਟ ਇਹਦੇ ਅੰਦਰ ਪਾਣੀ ਵੜ ਗਿਆ। ਇਹ ਅਸਲ ਮ- ਮਕਾਨ ਦਾ ਭਾਈ ਨੁਕਸਾਨ ਹੋਣ ਦਾ ਕਾਰਨ ਵੀ ਇਹੀ ਹੋਇਆ ਨਾ ਕਿ ਪਿਛਲਾ ਪਾਸਾ ਨੀਵਾਂ ਸੀਗਾ, ਉਹਦੇ ਨਾਲ ਮਕਾਨ ਸਾਰਾ ਵਹਿ ਗਿਆ।
ਇਹੀ ਇੱਕ ਸੀਗਾ ਨੀਵਾਂ ਕਰ। ਬਿਲਕੁਲ ਬਿਲਕੁਲ।
ਦੇਖ ਲਓ ਵੀਰ ਨੇ ਤਿੰਨ ਸਾਲ ਮਿਹਨਤ ਕੀਤੀ। ਭਾਈ ਕਿੰਨੇ ਕੁ ਪੈਸੇ ਲੱਗੇ ਹੋਗੇ ਇੱਥੇ ਮਕਾਨ ਤੇ?
ਮੈਂ ਲਾਇਆ ਨੌ ਤੋਂ ਦਸ ਲੱਖ ਰੁਪਈਆ ਲੱਗਾ।
ਨੌ ਤੋਂ ਦਸ ਲੱਖ ਰੁਪਈਆ ਵੀਰ ਨੇ ਮਿਹਨਤ ਕਰਕੇ ਕਮਾ ਕੇ ਇਸ ਮਕਾਨ ਤੇ ਲਾਇਆ, ਪਰ ਅੱਜ ਮਜਬੂਰੀ ਇੰਨੀ ਆ, ਮਕਾਨ ਬਣਾਉਣ ਤੋਂ ਬਾਅਦ ਵੀ ਵੀ ਰੋਡ ਦੇ ਉੱਤੇ ਸੌਣ ਦੇ ਲਈ ਜਿਹੜਾ ਮਜਬੂਰ ਆ। ਬਾਹਰ ਰੋਡ ਦੇ ਉੱਤੇ ਬਾਈ ਹੁਣੀ ਅਹ ਤਰਪਾਲ ਪਾਈ ਉਹ ਉੱਥੇ ਰਹਿ ਰਹੇ। ਯਾਰ ਬੜਾ ਤਰਸ ਆਉਂਦਾ। ਤੇ ਜ਼ਰੂਰ ਸੰਗਤ ਜੀ ਬੇਨਤੀ ਕਰਦੇ ਆ ਕਿ ਵੀਰ ਹੋਣਾ ਦੇ ਮਕਾਨ ਦੇ ਲਈ ਵੀ ਆਪਾਂ ਜ਼ਰੂਰ ਵੀਰ ਹੋਣਾ ਦੇ ਨਾਲ ਖੜ੍ਹ ਕੇ ਇਹਨਾਂ ਦਾ ਜਿਹੜਾ ਮਕਾਨ ਆ ਉਹਦੇ ਲਈ ਇਹਨਾਂ ਦੀ ਹੈਲਪ ਜ਼ਰੂਰ ਕਰਨੀ ਆ। ਬਾਈ ਕੋਈ ਗੱਲ ਨਹੀਂ, ਜ਼ਰੂਰ ਗੁਰੂ ਸਾਹਿਬ ਕਿਰਪਾ ਕਰੂਗੇ, ਤੁਹਾਡਾ ਮਕਾਨ ਜ਼ਰੂਰ ਹੋਊਗਾ ਜੀ ਤੁਹਾਡਾ ਫਿਰ, ਹੈ ਨਾ। ਵਾਹਿਗੁਰੂ ਵਾਹਿਗੁਰੂ। ਇਹ ਹੋਰ ਵੀ ਨੁਕਸਾਨ ਹੋਇਆ ਤੁਹਾਡਾ? ਜਿੱਦਾਂ ਮਤਲਬ ਘਰ ਘਰ ਦਾ ਤਾਂ ਹੋਇਆ, ਜਿਹੜਾ ਹੋਰ ਘਰ ਦਾ ਸਮਾਨ ਸਮੂਨ ਦਾ ਕੋਈ
ਨਹੀਂ, ਸਮਾਨ ਅਸੀਂ ਪਹਿਲੇ ਹੀ ਕੱਢ ਲਿਆ ਸੀਗਾ।
ਸਮਾਨ ਸਮੂਨ? ਅੱਛਾ, ਉੱਦਾਂ ਤੁਹਾਡੇ ਕੱਪੜੇ ਕੁੱਪੜੇ ਬੈੱਡ ਬੁੱਡ ਉਹ ਤੁਸੀਂ ਕੱਢ ਰਹੇ, ਉਹ ਬਚਾਅ ਹੋ ਗਿਆ ਨਾ।
ਪਹਿਲਾਂ ਉੱਤੇ ਰੱਖ ਧਰ ਲਏ ਸੀ ਨਾ,
ਹਾਂਜੀ, ਉਹ ਬਚਾਅ ਹੋ ਗਿਆ।
ਅੱਛਾ, ਕੋਠੇ ਤੇ ਰੱਖ ਲਿਆ ਜੀ, ਪਰ ਉਹ ਉਹ ਤਾਂ ਫਿਰ ਕੋਠੇ ਤੇ ਵੀ ਰਿਸਕੀ ਹੋਣਾ।
ਤੇ ਜਦੋਂ ਅਗਲੇ ਦਿਨ ਜਦੋਂ ਆ ਕੇ ਵੇਖਿਆ ਕੰਧਾਂ ਪਾੜ ਗਈਆਂ, ਫਿਰ ਮੁੰਡਿਆਂ ਨੂੰ ਆਵਾਜ਼ ਮਾਰੀ।
ਹਾਂ, ਚਲੋ ਇੰਨਾ ਸਭ ਤੋਂ ਵੱਡਾ ਇੰਨਾ ਹੈ ਮਹਾਰਾਜ ਦਾ ਵੀ ਕੋਈ ਉੱਦਾਂ ਨੁਕਸਾਨ ਜਾਨੀ ਹੋਣ ਤੋਂ ਬਚਾਅ ਹੋ ਗਿਆ।
ਬਿਲਕੁਲ।
ਇਹ ਜਿੱਦਾਂ ਦੇ ਹਾਲਾਤ ਆ ਘਰ ਦੇ, ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ।
ਫਿਰ ਮੁੰਡਿਆਂ ਨੂੰ ਆਵਾਜ਼ ਮਾਰੀ, ਮੁੰਡੇ ਫਟਾਫਟ ਸਾਰੇ ਇਕੱਠੇ ਹੋ ਗਏ, ਕੋਠੇ ਸਮਾਨ ਆ ਕੇ ਉੱਧਰ ਲੈ ਗਏ।
ਹਾਂਜੀ ਹਾਂਜੀ ਹਾਂਜੀ। ਚਲੋ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੂਗੇ। ਓਹੋ, ਅੱਛਾ,
ਆ ਜਾਓ ਮਾੜਾ ਜਿਹਾ ਵੇਖ ਕੇ ਆ।
ਸਾਰੇ ਥੱਲੇ ਬਹਿ ਗਿਆ। ਨਹੀਂ ਵੇਖ ਲਿਆ, ਵੀਡੀਓ ਬਣ ਗਈ, ਵੀਡੀਓ ਬਣ ਗਈ।
ਚਲੋ ਉਹ ਦੇਖ ਲਏ, ਦੇਖਿਆ ਨਾ ਮੁੰਡੇ।
ਹਾਂਜੀ, ਤੇੜਾਂ ਆ ਗਈਆਂ ਸਾਰੇ ਘਰ ਨੂੰ, ਨਵਾਂ ਬਣਾਇਆ।
ਕੀ ਨਾ ਭਾਜੀ?
ਸਰਜੀਤ ਸਿੰਘ।
ਪਿਤਾ ਦਾ ਨਾਂ ਜੀ?
ਜੋਗਿੰਦਰ ਸਿੰਘ।
ਤੁਹਾਡਾ ਨਾਮ ਸਰਜੀਤ ਸਿੰਘ ਹੈ?
ਹਾਂਜੀ ਹਾਂਜੀ।
ਉਮਰ ਕਿੰਨੀ ਹੈ ਜੀ?
ਮੇਰੀ ਉਮਰ ਹੈਗੀ ਸੈਂਤੀ ਸਾਲ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਮੇ ਮੇਰਾ ਮਾਈ ਬਾਪ ਹੈ
ਮੇਰੀ ਫੈਮਿਲੀ।
ਅਤੇ ਮੇਰੀ ਪਤਨੀ ਅਤੇ ਦੋ ਬੱਚੇ।
ਭਰਾ ਤੁਹਾਡੇ ਹੋਰ?
ਭਰਾ ਮੇਰੇ ਅਲੱਗ ਆ, ਉਹ ਇੱਧਰ ਗਲੀ ਦੇ ਵਿੱਚ ਆ।
ਅੱਛਾ, ਉੱਧਰ ਰਹਿੰਦੇ ਆ ਨਾ। ਕੀ ਘਰ ਡਿੱਗ ਪਿਆ ਤੁਹਾਡਾ?
ਹਾਂਜੀ ਹਾਂਜੀ ਹਾਂਜੀ।
ਨਵੀਂ ਕੋਠੀ ਬਣਾਈ, ਸਾਰੀ ਟੁੱਟ ਗਈ ਟੇੜਾਂ ਤੋਂ ਆ ਗਈ ਸਾਰੀ ਨੂੰ।
ਅੱਛਾ, ਮੋਬਾਈਲ ਨੰਬਰ ਬੋਲੋ ਭਾਜੀ ਆਪਣਾ।
ਅਠਾਨਵੇਂ ਇੱਕ ਸੌ ਚਾਲੀ ਪੈਂਤੀ ਤਿੰਨ ਸੌ ਛਿਹੱਤਰ।
ਹਾਂਜੀ, ਪੈਂਤੀ ਤਿੰਨ ਸੌ ਛਿਹੱਤਰ ਜੀ।
ਹਾਂਜੀ।
ਠੀਕ ਹੈ ਭਾਜੀ,
ਉਹਦਾ ਇੱਥੇ ਲਿਖ ਲਓ ਸਨੀ, ਕਿ ਮੈਂ ਦੇਖਿਆ ਤੁਹਾਨੂੰ ਦੱਸ ਦੂੰਗਾ ਕੀ।
ਓਕੇ, ਠੀਕ ਹੈ ਜੀ,
ਹਾਂ, ਮੇਰਾ ਲਿਖ ਲਓ, ਠੀਕ ਹੈ ਜੀ।
ਠੀਕ ਹੈ, ਓਕੇ ਭਾਜੀ, ਠੀਕ ਹੈ ਜੀ।
ਓਕੇ ਭਾਜੀ।
ਹਾਂਜੀ ਸਰਪੰਚ ਸਾਹਿਬ, ਅਸੀਂ ਹੁਣ ਤੁਹਾਡੇ ਪਿੰਡ ਦੇ ਤਕਰੀਬਨ ਕਾਫੀ ਗਲੀਆਂ ਦੇ ਵਿੱਚ ਕਾਫੀ ਮਕਾਨ ਦੇਖ ਕੇ ਆਏ ਹਾਂ ਨਾ।
ਜੀ ਜੀ।
ਬਹੁਤ ਵੱਡਾ ਜਿਹੜਾ ਮਕਾਨਾਂ ਦਾ ਨੁਕਸਾਨ ਹੋਇਆ। ਜਿੱਦਾਂ ਇਹ ਵੀਰ ਦਾ ਇੱਕ ਦਾ ਦੇਖਿਆ ਮਕਾਨ ਬਣਾਏ ਨੂੰ ਹੱਲੇ ਵੀਰ ਕਹਿੰਦਾ ਵੀ ਅੱਠ ਨੌ ਮਹੀਨੇ ਹੀ ਹੋਏ ਆ, ਅਤੇ ਹੈ ਨਾ ਉਹ ਵਿਚਾਰਾ ਬਿਲਕੁਲ ਕਿੱਦਾਂ ਦੱਸਦਾ ਵੀ ਤਿੰਨ ਸਾਲ ਬਾਹਰ ਵਿਦੇਸ਼ ਦੇ ਵਿੱਚ ਲਾ ਕੇ ਵੀਰ ਨੇ ਮਿਹਨਤ ਕਰਕੇ ਆਪਣਾ ਇੱਕੋ ਮਕਾਨ ਬਣਾਇਆ ਯਾਰ, ਰਹਿਣ ਦਾ ਕਹਿੰਦਾ ਨੌ ਮਹੀਨੇ ਵੀ ਨਹੀਂ ਉੱਥੇ ਨਸੀਬ ਹੋਇਆ ਉਹਨੂੰ ਵੀਰ ਨੂੰ।
ਹਾਂਜੀ ਹਾਂਜੀ ਭਾਅ ਜੀ, ਬਿਲਕੁਲ। ਹਾਂਜੀ। ਬਿਲਕੁਲ ਵੀਰ ਜੀ, ਅਜੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਨਵਾਂ ਫਰਸ਼ ਫੁਰਸ਼ ਸਾਰਾ ਕੁਝ ਵੀਰ ਨੇ ਪਲਸਤਰ ਨਵਾਂ ਹੀ ਕਰਵਾਇਆ ਅਜੇ। ਵੀਰ ਨੇ ਤਕਰੀਬਨ ਵਿਦੇਸ਼ ਦੇ ਵਿੱਚ ਚਾਰ ਪੰਜ ਸਾਲ ਲਾ ਕੇ ਭਾਅ ਜੀ ਅਤੇ ਫਿਰ ਮਕਾਨ ਬਣਾਇਆ, ਗਿਆਰਾਂ ਬਾਰਾਂ ਲੱਖ ਰੁਪਈਆ ਲੱਗ ਗਿਆ ਨੋਰਮਲ।
ਹਾਂਜੀ ਹਾਂਜੀ
ਹਾਂਜੀ, ਅਤੇ ਹੁਣ ਤੁਸੀਂ ਦੇਖ ਸਕਦੇ ਕਿ ਰਹਿਣ ਦੇ ਲਾਇਕ ਨਹੀਂ ਹੈਗਾ ਮਕਾਨ।
ਬਿਲਕੁਲ ਬਾਈ, ਬੰਦਾ ਸਾਰੀ ਜ਼ਿੰਦਗੀ 'ਚ ਸਰਪੰਚ ਸਾਹਿਬ ਇੱਕ ਮਕਾਨ ਬਣਦਾ ਹਨਾ, ਪਰ ਇਹ ਹਾਲਾਤਾਂ ਨੂੰ ਦੇਖ ਕੇ ਤਾਂ ਯਾਰ ਰੋਣਾ ਨਿਕਲਦਾ ਵੀ ਬਾਈ ਹੁਣ ਯਾਰ ਕਿੱਦਾਂ ਸੜਕ ਦੇ ਉੱਤੇ ਰਹਿਣ ਤੇ ਮਜਬੂਰ ਹੋ।
ਜੀ ਜੀ।
ਅੱਜ ਤੁਹਾਡੀ ਪਿੰਡ ਦੀ ਗਲੀ ਵੀ ਆਪਾਂ ਦੇਖੀ, ਸਾਰੀ ਸਾਰੀ ਦੀ ਸਾਰੀ ਗਲੀ ਦਾ ਹੀ ਨੁਕਸਾਨ ਹੋ ਗਿਆ ਨਾ।
ਹਾਂਜੀ ਹਾਂਜੀ। ਬਿਲਕੁਲ ਭਾਅ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਨ੍ਹਾਂ ਦਾ ਭਾਅ ਜੀ ਇੱਕ ਇੱਕ ਕਮਰਾ ਸੀ ਨਾ ਕਈਆਂ ਦਾ, ਉਹ ਇੱਕ ਇੱਕ ਕਮਰਾ ਢਹਿ ਢੇਰੀ ਹੋ ਗਿਆ, ਉਹ ਬਿਲਕੁਲ ਰਹਿਣ ਦੇ ਲਾਇਕ ਨਹੀਂ ਹੈਗਾ ਹੁਣ।
ਹਾਂਜੀ, ਬਹੁਤ ਨੁਕਸਾਨ ਹੋਇਆ। ਚਲੋ ਬਾਕੀ ਉਸ
ਹਾਂਜੀ, ਅਤੇ ਬਾਕੀ ਮੇਰੀ ਸੰਸਥਾਵਾਂ ਨੂੰ ਇਹੀ ਬੇਨਤੀ ਆ ਭਾਅ ਜੀ ਕਿ ਜਿਹੜਾ ਪਿੰਡ ਮਸ਼ਹੂਰ ਆ ਨਾ, ਹੈ ਨਾ, ਇੱਕੋ ਪਿੰਡ 'ਚ ਨਾ ਵੜੀ ਜਾਓ, ਠੀਕ ਆ।
ਬਿਲਕੁਲ ਆਪਾਂ ਹੁਣ ਦੇਖ ਕੇ ਅਸੀਂ ਪਹਿਲਾਂ ਪਿੱਛੇ ਜਾ ਕੇ ਆਏ ਹਾਂ, ਪਰ ਉਸ ਪਿੰਡ 'ਚ ਤਾਂ ਇੱਦਾਂ ਦੇ ਹਾਲਾਤ ਸੀਗੇ ਜਿੱਦਾਂ ਕੋਈ ਮੇਲਾ ਹੁੰਦਾ, ਇੱਦਾਂ ਟਰੈਲੀਆਂ ਦੀ ਲਾਈਨਾਂ ਲੱਗੀਆਂ ਉੱਥੇ।
ਅਤੇ ਹਾਂਜੀ ਹਾਂਜੀ। ਅਤੇ ਮੇਰੇ ਹਿਸਾਬ ਨਾਲ ਆਪਣਾ ਜਿਹੜਾ ਸਾਡਾ ਪਿੰਡ ਮਲਕਪੁਰ ਹੈ, ਜਿਹੜਾ ਅਜੇ ਤੱਕ ਇੰਨਾ ਨਿਊਜ਼ ਚੈਨਲ 'ਤੇ ਆਇਆ ਹੀ ਨਹੀਂ ਹੈ। ਜਿਹੜੇ ਇਹਦੇ ਜਿਹੜਾ ਇੱਥੇ ਨੁਕਸਾਨ ਹੋਇਆ, ਬਹੁਤੇ ਨਿਊਜ਼ ਚੈਨਲਾਂ ਨੂੰ ਪਤਾ ਹੀ ਨਹੀਂ ਆ ਵੀ ਹਾਂ ਇਹ ਵੀ ਪਿੰਡ ਹੈਗਾ ਵਾ।
ਬਿਲਕੁਲ
ਪਰ ਇੱਥੇ ਭਾਅ ਜੀ ਮੈਂ ਸੰਸਥਾਵਾਂ ਨੂੰ ਬੇਨਤੀ ਆ, ਇੱਥੇ ਇੱਕ ਵਾਰੀ ਆ ਕੇ ਵੇਖੋ ਅਤੇ ਇਕੱਲੇ ਇਕੱਲੇ ਘਰ ਜਾ ਕੇ ਵੇਖੋ ਵੀ ਕਿਹਦਾ ਕਿੰਨਾ ਨੁਕਸਾਨ ਹੋਇਆ ਵਾ।
ਬਿਲਕੁਲ ਬਿਲਕੁਲ ਆਪਾਂ ਸਾਰੀ ਸੰਗਤ ਨੂੰ ਵੀ ਬੇਨਤੀ ਕਰਦੇ ਕਿ ਅਸੀਂ ਖੁਦ ਗਰਾਊਂਡ ਲੈਵਲ 'ਤੇ ਆ ਕੇ ਇਕੱਲੇ ਇਕੱਲੇ ਘਰ ਜਾ ਕੇ ਦੇਖਿਆ, ਪਰ ਮੈਨੂੰ ਲੱਗਦਾ ਜਿੰਨੇ ਪਿੰਡਾਂ ਦੇ ਵਿੱਚ ਪਹਿਲਾਂ ਕਵਰ ਕਰਕੇ ਆਏ, ਸਾਰੇ ਪਿੰਡਾਂ ਤੋਂ ਵੱਧ ਇਸ ਪਿੰਡ ਦੇ ਵਿੱਚ ਨੁਕਸਾਨ ਹੋਇਆ। ਅਤੇ ਜਦੋਂ ਵੀਰ ਹੁਣੀ ਵੀ ਦੱਸਦੇ, ਅਸੀਂ ਵੀ ਦੇਖਿਆ ਘਰਾਂ ਦੇ ਵਿੱਚ ਹਾਲੇ ਸੇਵਾ ਇੰਨੀ ਨਹੀਂ ਪਹੁੰਚੀ। ਕੁਝ ਪਰਿਵਾਰਾਂ 'ਚ ਅਸੀਂ ਦੇਖਿਆ ਰਾਸ਼ਨ ਜ਼ਰੂਰ ਪਹੁੰਚ ਗਿਆ ਹੈ, ਕੁਝ ਘਰਾਂ ਦੇ ਵਿੱਚ ਦੇਖ ਕੇ ਆਏ ਰਾਸ਼ਨ ਪਿਆ, ਰਾਸ਼ਨ ਪਹੁੰਚ ਗਿਆ, ਪਰ ਉਹਦੇ ਨਾਲ ਹੋਰ ਵੀ ਸਹਾਇਤਾ ਦੀ ਲੋੜ ਆ।
ਜੀ ਜੀ ਭਾਅ ਜੀ।
ਅਤੇ ਜ਼ਰੂਰ ਸੰਗਤ ਜੀ ਇਸ ਪਿੰਡ ਦੇ ਵਿੱਚ ਪਹੁੰਚ ਕੇ ਜਿੰਨੀ ਵੀ ਆਪ ਜੀ ਸੇਵਾ ਕਰ ਸਕਦੇ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਸਰਪੰਚ ਸਾਹਿਬ, ਓਕੇ ਮੇਰਾ ਭਾਜੀ, ਠੀਕ ਹੈ।
ਓਕੇ, ਠੀਕ ਹੈ ਜੀ।